ਤਰਨਤਾਰਨ ਵਾਸੀਆਂ ਨੂੰ ਜਾਣੂ ਕਰਵਾਉਣਾ ਚਾਹੁੰਦੇ ਆ, ਇਹ ਲੋਟੂ ਟੋਲਾ ਜੋ ਇਹਨਾਂ ਦੇ ਗੱਲਾਂ 'ਚ ਨਾ ਆਏ, ਕਿਉਂਕਿ ਜਦੋਂ ਇਹਨਾਂ ਸਰਕਾਰ ਬਣਾਈ ਸੀ, ਅਸੀਂ ਬੱਸਾਂ ਵਿੱਚ ਇਹਨਾਂ ਪ੍ਰਚਾਰ ਕੀਤਾ ਸੀ ਕਿ ਅਸੀਂ ਇੱਕ ਤੀਜੀ ਧਿਰ ਲਿਆਈਏ ਕਿ ਜਿਹਦੇ 'ਚ ਲੋਕਾਂ ਦੇ ਜਿਹੜੇ ਆਮ ਜਨਤਾ ਪੰਜਾਬ ਦੀ ਉਹਨਾਂ ਦਾ ਭਲਾ ਹੋ ਸਕੇ। ਅਸੀਂ ਇਹਨਾਂ ਪ੍ਰਚਾਰ ਕੀਤਾ, ਪਰ ਇਹਨਾਂ ਨੇ ਸਾਡੇ ਨਾਲ ਵਾਅਦੇ ਕਰਕੇ ਕਿ ਪਹਿਲੇ ਸੈਸ਼ਨ ਵਿੱਚ ਅਸੀਂ ਤੁਹਾਡਾ ਹੱਲ ਕਰਾਂਗੇ, ਪਰ ਇਹਨਾਂ ਪਹਿਲੇ ਸੈਸ਼ਨ ਤੇ ਕੀ ਹੱਲ ਕਰਨ ਦੀ ਬਜਾਏ ਉਲਟਾ ਸਾਡੇ ਮਹਿਕਮੇ ਨਿੱਜੀਕਰਨ ਕਰਨ ਜਾ ਰਹੇ ਆ। ਸਾਡੇ ਮਹਿਕਮੇ ਨਿੱਜੀਕਰਨ ਕਰਨ ਜਾ ਰਹੇ ਆ। ਜਿਵੇਂ ਇਹਨਾਂ ਅੱਜ ਤੱਕ ਪੰਜਾਬ ਸਰਕਾਰ ਨੇ ਕੋਈ ਵੀ ਪੰਜਾਬ ਦੇ ਵਿੱਚ ਸਰਕਾਰੀ ਬੱਸ ਨਹੀਂ ਪਾਈ, ਉਲਟਾ ਕਿਲੋਮੀਟਰ ਦਾ ਟੈਂਡਰ ਲਿਆ ਕੇ ਜਿਹੜੇ ਕਹਿੰਦੇ ਸੀਗੇ ਪ੍ਰਾਈਵੇਟ ਘਰਾਣਾ ਖਤਮ ਕਰਾਂਗੇ, ਉਹ ਪ੍ਰਾਈਵੇਟ ਘਰਾਣੇ ਬੱਸਾਂ ਪਾ ਕੇ ਮਹਿਕਮੇ ਨੂੰ ਖੋਰਾ ਲਾਉਣ ਵਾਸਤੇ ਜਾ ਰਹੇ ਆ। ਜਿਹੜੀ ਇੱਕ ਬੱਸ ਆ 35-40 ਲੱਖ ਰੁਪਏ ਤਿਆਰ ਹੋ ਰਹੀ ਆ, ਜੇ ਸਾਡੇ ਟੈਂਡਰ ਕਰਕੇ ਮਹਿਕਮੇ ਖਤਮ ਕਰਾਂ, ਉਹ ਬੱਸ 1 ਕਰੋੜ ਦੇ ਉੱਤੇ ਲਾਊਗੀ। 6 ਸਾਲ ਬਾਅਦ ਉਹ ਪ੍ਰਾਈਵੇਟ ਵਾਲਾ ਬੱਸ ਆਪਰੇਟਰ ਲੈ ਜਾਊਗਾ, ਪਰ ਸਾਡੇ ਕੋਈ ਵੀ ਰੂਲ ਰੈਗੂਲੇਸ਼ਨ ਨਹੀਂ ਬਣਾ ਕੇ ਸਾਨੂੰ ਮਹਿਕਮੇ ਫਾਰਗ ਕੀਤਾ ਰਿਹਾ ਹੈ ਤੇ ਜੋ ਸਰਕਾਰੀ ਟਰਾਂਸਪੋਰਟ ਅਦਾਰਾ ਹੈ ਉਹਨੂੰ ਖਤਮ ਕਰਨ ਵਾਲੇ ਪਾਸੇ ਲੈ ਕੇ ਜਾ ਰਹੇ ਆ।
ਬਦਲਾਅ ਦੇ ਨਾਂ ਤੇ ਸਰਕਾਰ ਬਣੀ ਸੀ, ਸਰਕਾਰ ਕਹਿ ਰਹੀ ਹੈ ਅਸੀਂ ਬਦਲਾਅ ਬਹੁਤ ਕੀਤਾ, ਬਦਲਾਅ ਨੂੰ ਕਿਵੇਂ ਦੇਖਦੇ ਹੋ?
ਕਿਸੇ ਤਰ੍ਹਾਂ ਕੋਈ ਬਦਲਾਅ ਨਹੀਂ ਆਇਆ। ਇਹ ਮੈਂ ਕਹਿਣ ਤੋਂ ਕੋਈ ਗੁਰੇਜ਼ ਨਹੀਂ ਕਰੂੰਗਾ, ਇਹ ਦੂਜੀਆਂ ਸਰਕਾਰਾਂ ਨਾਲੋਂ ਵੀ ਮਾੜੀ ਮਾੜੀ ਸਰਕਾਰ ਨਿਕਲੀ ਏ, ਕਿਉਂਕਿ ਇਹਨਾਂ ਸੱਤਾ 'ਚ ਆਉਣ ਤੋਂ ਪਹਿਲਾਂ ਬੜੇ ਕਿਹਾ ਸੀ, ਭਗਵੰਤ ਮਾਨ ਬਹੁਤ ਕਹਿੰਦਾ ਸੀ ਕਿ ਮੈਂ ਮੁੱਖ ਮੰਤਰੀ ਦਾ ਹਰਾ ਪੈਨ ਚਲਾਊਂਗਾ, ਪਰ ਹਰਾ ਪੈਨ ਨਹੀਂ ਚੱਲ ਰਿਹਾ। ਜਿੱਥੇ ਇਹ ਗੱਲ ਕਹਿ ਰਹੇ ਸੀ ਕਿ ਪਿੰਡਾਂ ਸਰਕਾਰ ਚੱਲੂਗੀ, ਪਰ ਅੱਜ ਦੀ ਜਿਹੜੀ ਸਰਕਾਰ ਏ ਉਹ ਦਿੱਲੀ ਦੇ ਹੁਕਮ ਨਾਲ ਚਲਾ ਰਹੇ ਆ। ਇਹ ਕਠਪੁਤਲੀਆਂ ਬਣ ਕੇ ਨੱਚ ਰਹੇ ਨੇ।
ਜੇਕਰ ਦੇਖਿਆ ਜਾਵੇ ਤਾਂ ਟੀਚਰਾਂ ਨੂੰ ਧਰਨੇ ਲਾਉਣ ਲਈ ਮਜਬੂਰ ਕੀਤਾ ਗਿਆ। ਤਰਨਤਾਰਨ ਵਿੱਚ ਲੰਮਾ ਸੰਘਰਸ਼ ਕਰ ਰਹੇ ਟੀਚਰ ਵੀ, ਹੁਣ PRTC ਵਾਲੇ ਵੀ ਕਰਨਗੇ, ਤਾਂ ਇਸ ਤਰੀਕੇ ਨਾਲ ਦੇਖਿਆ ਜਾਵੇ ਤੇ ਸਾਰਾ ਡਿਪਾਰਟਮੈਂਟ ਹੀ, ਜਿੰਨੇ ਪੰਜਾਬ ਦੇ ਵਿਭਾਗ ਨੇ, ਸਾਰੇ ਖਤਰੇ ਵਿੱਚ ਨੇ।
ਸੱਤਾ 'ਚ ਆਉਣ ਤੋਂ ਪਹਿਲਾਂ ਭਗਵੰਤ ਮਾਨ ਬਹੁਤ ਵੱਡੇ ਵੱਡੇ ਸਟੇਜਾਂ ਕਹਿੰਦਾ ਸੀ ਕਿ ਕੋਈ ਵੀ ਮਾਹੀ ਜਥੇਬੰਦੀ, ਕੋਈ ਵੀ ਮੁਲਾਜ਼ਮ ਧਰਨਾ ਨਹੀਂ ਲਾਊਗਾ, ਪਰ ਅੱਜ ਇਤਿਹਾਸ ਗਵਾਹ ਹੈ ਕਿ ਪੰਜਾਬ ਦੀ ਹਰੇਕ ਜਥੇਬੰਦੀ ਧਰਨੇ ਤੇ ਬੈਠੀ ਆ। ਤਰਨਤਾਰਨ ਵਾਸੀ ਆਪ ਚੰਗੀ ਭਲੀ ਤਰ੍ਹਾਂ ਜਾਣਦੇ ਆ ਕਿ ਡੇਲੀ ਇੱਥੇ ਕੋਈ ਨਾ ਕੋਈ ਜਥੇਬੰਦੀ, ਕੋਈ ਨਾ ਕੋਈ ਮਹਿਕਮੇ ਧਰਨਾ ਲਾ ਰਿਹਾ, ਕਿਉਂਕਿ ਇਹ ਜਿੰਨੇ ਵੀ ਸਰਕਾਰੀ ਡਿਪਾਰਟਮੈਂਟ ਹੈ ਉਹਨਾਂ ਦਾ ਭੋਗ ਪਾਉਣ ਵਾਸਤੇ ਪਤਾ ਚੱਲ ਪਿਆ।
ਸਰਕਾਰ ਕਹਿੰਦੀ ਸੀ ਕਿ ਅਸੀਂ ਕੰਮ ਕੀਤੇ ਹੋਏ ਆ, ਲੋਕ ਕੰਮ ਗਿਣਾਉਣਗੇ ਆ ਕੇ, ਪਰ ਤੁਸੀਂ ਤਾਂ ਉਲਟਾ ਕਰ ਰਹੇ, ਧਰਨਾ ਲਾ ਰਹੇ ਜੇ।
ਜਿਹੜੇ ਕੰਮ ਕੀਤੇ ਉਹੀ ਗਿਣਾ ਰਹੇ ਲੋਕਾਂ ਨੂੰ, ਵਾਅਦੇ ਕਰ ਕਰਕੇ ਮੁੱਕਰ ਰਹੇ ਨੇ। ਅੱਜ ਦੇ 4 ਸਾਲ ਹੋ ਗਏ ਆ, ਜਿਹੜੀ ਟਰਾਂਸਪੋਰਟ ਅਦਾਰੇ ਨੂੰ ਘੱਟੋ ਘੱਟ ਵੀ 65 ਤੋਂ 70 ਮੀਟਿੰਗਾਂ ਦੇ ਕੇ ਟਰਾਂਸਪੋਰਟ ਮੰਤਰੀ, ਟਰਾਂਸਪੋਰਟ ਸੈਕਟਰੀ ਤੇ ਮੁੱਖ ਮੰਤਰੀ ਪੰਜਾਬ ਭੱਜ ਚੁੱਕੇ ਨੇ। ਇਹ ਕੋਈ ਕੰਮ ਨਹੀਂ ਕੀਤਾ। ਜਿੱਥੇ ਭਗਵੰਤ ਮਾਨ ਕਹਿੰਦਾ ਨਾ ਕਿ ਅਸੀਂ ਇੰਨੇ ਕੰਮ ਕਰਾਂਗੇ, ਲੋਕ ਆਪ ਮੁਹਾਰੇ ਸਾਡੀਆਂ ਰੈਲੀਆਂ 'ਚ ਆਉਣਗੇ, ਪਰ ਉਹਦੇ ਉਲਟ ਅੱਜ ਲੋਕਾਂ ਨੂੰ ਇਹ ਪੈਸੇ ਦੇ ਕੇ ਤੇ ਉਹਨਾਂ ਨੂੰ ਰਾਤ ਮੰਗਾ ਕੇ ਰੈਲੀਆਂ 'ਚ ਲੈ ਕੇ ਆ ਰਹੇ ਨੇ।
ਜਿਹੜਾ ਇਹ ਕਾਫਲਾ ਆ ਰਿਹਾ, ਕਿੰਨੇ ਜ਼ਿਲ੍ਹਿਆਂ ਚੋਂ ਆ ਰਿਹਾ ਜੀ ਇਹ?
ਇਹ ਸਾਰੇ ਸਾਡੇ ਜਿੰਨੇ ਵੀ 27 ਡਿਪੂ ਏ ਪੰਜਾਬ ਦੇ, ਉਹਨਾਂ ਚੋਂ ਹੀ ਜਿਵੇਂ ਹਰੇਕ ਡਿਪੂ ਨੂੰ 10-10, 15-15, 20-20 ਬੰਦੇ ਲਾ ਕੇ ਲੈ ਕੇ ਆ ਰਹੇ ਆ। ਜੇਕਰ ਫਿਰ ਵੀ ਸਾਡਾ ਹੱਲ ਨਾ ਹੋਇਆ, ਅਸੀਂ ਇੱਥੇ ਤਰਨਤਾਰਨ ਵਾਸੀਆਂ ਨੂੰ ਆਪਣੀ ਪੂਰੀ ਸੰਗਠਨ ਲਿਆ ਕੇ, ਆਪਦੀ ਪੂਰੀ ਗਿਣਤੀ ਲਿਆ ਕੇ ਜਾਣੂ ਕਰਵਾਵਾਂਗੇ ਕਿ ਇਹਨਾਂ ਲੋਟੂ ਗੱਲਾਂ ਦੇ ਵਿੱਚ ਨਾ ਆਇਆ ਜੇ, ਕਿਉਂਕਿ ਅਸੀਂ ਇਹਨਾਂ ਸਰਕਾਰ ਬਣਾਉਣ ਵਿੱਚ ਬੱਸਾਂ ਵਿੱਚ ਪ੍ਰਚਾਰ ਕੀਤਾ ਸੀ, ਅਸੀਂ ਧੋਖਾ ਖਾ ਚੁੱਕੇ ਆ, ਪਰ ਤੁਸੀਂ ਧੋਖਾ ਨਾ ਖਾਏ।
ਜੇਕਰ ਹੁਣ ਗੱਲ ਕੀਤੀ ਤੁਹਾਡੇ ਧਰਨੇ ਨੂੰ ਲੈ ਕੇ ਕੋਈ ਹੁਣ ਤੱਕ ਕਿਸੇ ਵਿਭਾਗ ਦੇ ਵੱਲੋਂ ਵਿਭਾਗੀ ਬਿਆਨ ਚ ਹੈ, ਤੁਹਾਨੂੰ ਮਿਲਦੀ ਕਿਸੇ ਨੇ ਗੱਲ ਕੀਤੀ ਹੁਣ ਤੱਕ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੋ ਵੀ ਟਰਾਂਸਪੋਰਟ ਅਦਾਰਾ ਚਾਹੇ ਟਰਾਂਸਪੋਰਟ ਮੰਤਰੀ ਹੈ, ਉਹ ਸਾਡੇ ਮੀਟਿੰਗ ਕਰਨ ਦੇ ਕਿਉਂ ਨਹੀਂ ਕਰਦੇ? ਕਿਉਂਕਿ ਇਹ ਅਦਾਰੇ ਨੂੰ ਖਤਮ ਕਰਨਾ ਚਾਹੁੰਦੇ ਆ। ਜੇ ਕੋਈ ਸੰਜੀਦਾ ਹੋਵੇ, ਮਹਿਕਮੇ ਚਲਾਉਣਾ ਚਾਹੁੰਦਾ ਹੋਵੇ, ਉਹ ਤਾਂ ਮੀਟਿੰਗਾਂ ਕਰਦਾ ਹੈ। ਇਹ ਮੀਟਿੰਗਾਂ ਭੱਜ ਰਹੇ ਨੇ ਕਿ ਇਹ ਜਿਹੜਾ ਟਰਾਂਸਪੋਰਟ ਅਦਾਰਾ ਹੈ, ਇਹਦਾ ਭੋਗ ਪਾਉਣਾ ਚਾਹੁੰਦੇ ਆ। ਟਰਾਂਸਪੋਰਟ ਅਦਾਰੇ ਵਿੱਚ 18 ਕੈਟਾਗਰੀਆਂ ਫ੍ਰੀ ਸਫ਼ਰ ਕਰ ਰਹੀਆਂ ਨੇ, ਪਰ ਇਹ ਜਿੱਥੇ ਮੁਫਤ ਔਰਤਾਂ ਦਾ ਜਿਹੜਾ ਪੈਸਾ ਹੈ ਉਹ ਦੇਣ 'ਚ ਵੀ ਨਾਕਾਮ ਨੇ, ਬੱਸਾਂ ਪਾਉਣ 'ਚ ਵੀ ਨਾਕਾਮ ਨੇ। ਇਹ ਮੀਟਿੰਗਾਂ ਤਾਂ ਨਹੀਂ ਕਰ ਰਹੇ ਕਿਉਂਕਿ ਇਹ ਅਦਾਰੇ ਦਾ ਭੋਗ ਪਾਉਣਾ ਚਾਹੁੰਦੇ ਆ।